ਸਵਾਗਤ ਕੀਤਾ ਗਿਆ।
ਮੈਂ ਜੀ ਪਹਿਲਾਂ ਤਾਂ ਬ- ਮੈਨੂੰ ਬੜੀ ਖੁਸ਼ੀ ਹੋਈ ਰੱਖ ਬਾਗ ਪਹੁੰਚ ਕੇ। ਬੜੇ ਪੁਰਾਣੇ ਮੇਰੇ ਲੁਧਿਆਣੇ ਦੇ ਭਰਾ ਮਿਲੇ, ਜਿਹੜੇ ਜਿਹੜੇ ਕਈ ਬੜੇ ਸਾਲਾਂ ਬਾਅਦ ਮਿਲੇ, ਕਈ ਜਿਹੜੇ ਰੋਜ਼ ਮਿਲਦੇ ਰਹਿੰਦੇ ਉਹ ਮਿਲੇ। ਮੈਂ ਅਸ਼ੋਕ ਗਰਗ ਜੀ ਦਾ, ਸੰਜੀਵ ਗਰਗ ਜੀ ਦਾ, ਨੰਦਨੀ ਸਾਡੇ ਕਾਉਂਸਲਰ ਹੈਗੇ ਇੱਥੇ, ਸਭ ਦਾ ਧੰਨਵਾਦ ਕਰਦਾ ਕਿ ਬੜਾ ਸੋਹਣਾ ਇੱਥੇ ਇਕੱਠ ਹੋਇਆ। ਔਰ ਮੈਂ ਅ, ਜੋ ਵੀ ਇਹਨਾਂ ਨੇ ਕੋਈ ਗੱਲਾਂ ਦੱਸੀਆਂ ਰੱਖ ਬਾਗ ਬਾਰੇ ਚਾਹੀਦੀਆਂ, ਮੈਂ ਪ੍ਰੋਮਿਸ ਕਰਕੇ ਚੱਲਾਂ ਕਿ ਇਹ ਹੋ ਜਾਣਗੀਆਂ ਸਾਰੀਆਂ। ਔਰ ਲੋਕਾਂ ਦਾ ਉਤਸ਼ਾਹ ਦੇਖ ਕੇ ਮੈਨੂੰ ਬਹੁਤ ਚੰਗਾ ਲੱਗਿਆ ਔਰ ਪੂਰੀ ਇਹਨਾਂ ਨੇ ਸਾਰਿਆਂ ਨੇ ਮੈਨੂੰ ਸਪੋਰਟ ਦਿੱਤੀ। ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦੀ ਹਾਂ।
ਸਰ, ਇੱਕ ਓਪਨ ਜਿਮ ਵੀ ਵਾਸਤੇ ਕਹਿੰਦਾ ਸਰ।
ਹਾਂ, ਹੋਰ ਹੋਰ ਦੱਸੋ ਕੁਝ ਪੁੱਛਣਾ?
ਮੈਂ ਜਿਮ ਟ੍ਰੇਨਰ ਹਾਂ ਮੈਂ। ਹਾਂਜੀ।
ਰੱਖ ਬਾਗ ਤੇ ਆਉਣ ਤੇ ਬਹੁਤ ਜ਼ਿਆਦਾ ਇਹਨਾਂ ਦੇ ਥੈਂਕਫੁਲ ਹਾਂ, ਬੜੇ ਧੰਨਵਾਦੀ ਹਾਂ। ਇਹੋ ਜਿਹਾ ਵਿਜ਼ਿਟ ਮੰਤਰੀ ਦਾ ਹੋਣਾ ਚਾਹੀਦਾ ਹੈ ਤਾਂ ਕਿ ਲੁਧਿਆਣੇ ਦੀ ਡਿਵੈਲਪਮੈਂਟ ਹੋ ਸਕੇ। ਇਹਨਾਂ ਦੇ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜੇ ਇਹਨਾਂ ਨੇ ਇੱਥੇ ਆਉਣ ਦਾ ਐਕਸੈਪਟੈਂਸ ਕੀਤੀ, ਉੱਥੇ ਉੱਥੇ ਆਏ, ਆ ਕੇ ਸਾਨੂੰ ਸਾਰਿਆਂ ਨੂੰ ਪ੍ਰੋਤਸਾਹਨ ਦਿੱਤਾ। ਹੁਣ ਅਸੀਂ ਵੀ ਇਹਨਾਂ ਨੂੰ ਖੂਬ ਜ਼ੋਰ ਨਾਲ ਪ੍ਰੋਤਸਾਹਨ ਦੇਣਾ, ਖੂਬ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਈ ਬਣਾਉਣਾ। Thank you.
Thank you ਜੀ।
ਇਕੱਤਰ ਦੇ ਕਾਉਂਸਲਰ। ਅੱਜ ਸੰਜੀਵ ਅਰੋੜਾ ਜੀ ਨੂੰ ਅਸੀਂ ਇੱਥੇ ਰੱਖ ਬਾਗ 'ਚ ਇਨਵਾਈਟ ਕੀਤਾ ਸੀ। ਗਰਗ ਫੈਮਿਲੀ ਨੇ ਬਹੁਤ ਹੀ ਅੱਛਾ ਇੱਥੇ ਆਰਗੇਨਾਈਜ਼ ਕੀਤੀ ਮੀਟਿੰਗ ਉਹਨਾਂ ਦੀ ਔਰ ਸਭ ਲੋਕਾਂ ਦਾ ਧੰਨਵਾਦ ਜੋ ਇੱਥੇ ਪਹੁੰਚੇ ਆਪਣਾ ਕੀਮਤੀ ਸਮਾਂ ਕੱਢ ਕੇ। ਸੰਜੀਵ ਅਰੋੜਾ ਜੀ ਨੇ ਅੱਜ ਡਿਵੈਲਪਮੈਂਟ ਦੀ ਇੱਥੇ ਗੱਲ ਕੀਤੀ ਔਰ ਉਹ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਗੋਗੀ ਜੀ ਦੇ ਨਿਧਨ ਤੋਂ ਬਾਅਦ ਬਹੁਤ ਹੀ ਦੁੱਖ ਹੋਇਆ ਮਤਲਬ, ਬਟ ਪਾਰਟੀ ਨੇ ਸਾਨੂੰ ਬਹੁਤ ਹੀ ਇੱਕ ਅੱਛਾ ਕੈਂਡੀਡੇਟ ਦਿੱਤਾ ਜੋ ਕਿ ਡਿਵੈਲਪਮੈਂਟ ਦੀ ਹੀ ਗੱਲ ਕਰਦੇ ਆ ਔਰ ਕਰਕੇ ਵੀ ਦਿਖਾਉਂਦੇ ਆ। ਸਾਡੇ ਮਿੰਟ ਤੋਂ ਪਹਿਲਾਂ, ਇੱਕ ਮਿੰਟ ਤੋਂ ਪਹਿਲਾਂ ਫੋਨ ਚੱਕਦੇ ਆ ਔਰ ਹਰ ਕੋਈ ਕੰਮ ਜੋ ਵੀ ਕਿਸੇ ਵੀ ਵਾਰਡ ਤੋਂ, ਕਿਸੇ ਵੀ ਏਰੀਆ ਤੋਂ, ਇਹ ਨਹੀਂ ਕਿ ਵੈਸਟ ਤੋਂ, ਪੂਰੇ ਲੁਧਿਆਣੇ ਦੀ ਡਿਵੈਲਪਮੈਂਟ ਲਈ ਉਹ ਬਹੁਤ ਹੀ ਅੱਛੇ ਕੰਮ ਕਰ ਰਹੇ ਆ ਔਰ ਇਸੇ ਤਰ੍ਹਾਂ ਕਰਦੇ ਰਵਾਂਗੇ। ਔਰ ਲੁਧਿਆਣਾ ਵਾਸੀਆਂ ਨੂੰ ਸਿਰਫ ਇਹ ਬੇਨਤੀ ਹੈਗੀ ਹੈ ਕਿ ਕੋਈ ਵੀ ਡਿਵੈਲਪਮੈਂਟ ਦਾ ਕੰਮ ਹੈ, ਸਾਨੂੰ ਅਪਰੋਚ ਕਰੋ, ਸੰਜੀਵ ਜੀ ਨੂੰ ਅਪਰੋਚ ਕਰੋ, ਬਿਲਕੁਲ ਅਪਰੋਚੇਬਲ ਹੈਗੇ ਆ ਔਰ ਇਸੇ ਤਰ੍ਹਾਂ ਅਸੀਂ ਡਿਵੈਲਪਮੈਂਟ ਦੇ ਕੰਮ ਕਰਦੇ ਰਵਾਂਗੇ। ਔਰ ਬੇਨਤੀ ਹੈ ਕਿ ਝਾੜੂ ਨੂੰ ਵੋਟ ਪਾਓ ਔਰ ਸੰਜੀਵ ਜੀ ਨੂੰ ਜੇਤੂ ਕਰਾਓ।